ਸਤਿ ਸ਼੍ਰੀ ਅਕਾਲ, Punjabi JK24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਫਿਰ ਤੋਂ ਕਰੋਨਾ ਨੇ ਜੋ ਹੈ ਕਿ ਭਾਰਤ ਵਿੱਚ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਗਏ ਅਤੇ ਇਸ ਦੇ ਨਾਲ ਹੀ ਹੁਣ ਭਾਰਤ ਵਿੱਚ ਜੋ ਹੈ ਕਿ ਕਰੋਨਾ ਦੀ ਹਾਹਾਕਾਰ ਮਚਣੀ ਸ਼ੁਰੂ ਹੋ ਗਈ। ਅਤੇ ਤੁਹਾਨੂੰ ਦੱਸ ਦਈਏ ਕਿ ਕੱਲ ਦੇ ਨਾਲੋਂ ਅੱਜ ਅਗਰ ਅਸੀਂ ਜੋ ਕਰੋਨਾ ਦੇ ਜੋ ਪੇਸ਼ੈਂਟ ਦੀ ਜੋ ਕਰੋਨਾ ਦੀ ਜੋ ਤਾਦਾਦ ਹੈ, ਜੋ ਮਰੀਜ਼ ਹਨ, ਉਹਨਾਂ ਦੀ ਗੱਲ ਕਰੀਏ ਤਾਂ ਇਸ ਵਕਤ ਕਰੋਨਾ ਦੇ 1000 ਤੋਂ ਵੱਧ ਜੋ ਲੋਕ ਹਨ, ਉਹ ਕਰੋਨਾ ਦੀ ਗ੍ਰਸਤ ਵਿੱਚ ਆ ਚੁੱਕੇ ਹਨ ਅਤੇ ਇਸ ਦੇ ਨਾਲ ਹੀ ਜੋ ਕਰੋਨਾ ਦਾ ਜੋ ਡਰ ਹੈ ਲੋਕਾਂ ਵਿੱਚ ਹੁਣ ਵੱਧਦਾ ਜਾ ਰਿਹਾ ਤੇ ਇਸ ਨਾਲ ਹਾਹਾਕਾਰ ਮਚਦੀ ਜਾ ਰਹੀ ਹੈ। ਤੇ ਗੱਲ ਕਰੀਏ ਅਸੀਂ ਅਗਰ ਕਰੋਨਾ ਦੀ ਲੈ ਕੇ ਜੋ ਭਾਰਤ ਵਿੱਚ ਜੋ ਕਰੋਨਾ ਦੇ ਕਿਸ ਤਰ੍ਹਾਂ ਦੇ ਮਾਮਲੇ ਵੇਖੇ ਜਾ ਰਹੇ ਹਨ ਅਤੇ ਦੱਸ ਦਈਏ ਤੁਹਾਨੂੰ, ਭਾਰਤ ਵੀ ਕਰੋਨਾ ਨੇ ਇੱਕ ਵਾਰ ਫਿਰ ਆਪਣਾ ਜੋ ਹੈ ਕਿ ਪੈਰ ਪਸਾਰਨਾ ਜਾਂ ਆਪਣਾ ਸਿਰ ਚੁੱਕਣਾ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਕਰੋਨਾ ਵਾਇਰਸ ਹੁਣ ਤੇਜ਼ੀ ਨਾਲ ਫੈਲਣਾ ਸ਼ੁਰੂ ਹੋ ਗਿਆ ਹੈ ਅਤੇ ਇਸ ਦੇ ਨਾਲ ਹੀ ਦੇਸ਼ ਵਿੱਚ ਕੋਵਿਡ-19 ਦੇ ਸਰਗਰਮ ਮਾਮਲਿਆਂ ਦੀ ਗਿਣਤੀ 1000 ਨੂੰ ਪਾਰ ਕਰ ਚੁੱਕੀ ਹੈ। ਅਤੇ ਅਗਰ ਦੱਸ ਦਈਏ, ਕੇਰਲ ਤੋਂ ਕਰਨਾਟਕ ਤੱਕ ਅਤੇ ਮਹਾਰਾਸ਼ਟਰ ਤੋਂ ਦਿੱਲੀ ਤੱਕ ਕਰੋਨਾ ਦੇ ਨਵੇਂ-ਨਵੇਂ ਅੰਕੜੇ ਹੁਣ ਡਰਾਉਂਦੇ ਹਨ। ਦੇਸ਼ ਵਿੱਚ ਇੱਕ ਵਾਰ ਫਿਰ ਕੋਵਿਡ-19 ਦੇ ਮਾਮਲਿਆਂ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਸਿਹਤ ਮੰਤਰਾਲੇ ਵੱਲੋਂ ਵੀ ਜਾਰੀ ਕੀਤੀ ਗਈ ਤਾਜ਼ਾ ਅੰਕੜਿਆਂ ਅਨੁਸਾਰ ਭਾਰਤ ਵਿੱਚ ਇਸ ਸਮੇਂ ਕੁੱਲ 1009 ਸਰਗਰਮ ਜੋ ਮਾਮਲੇ ਹਨ ਕੋਵਿਡ-19 ਦੇ, ਉਹ ਵੇਖਣ ਨੂੰ ਮਿਲ ਰਹੇ ਹਨ ਤੇ ਵੇਖਣ ਨੂੰ ਦੇ ਸਾਹਮਣੇ ਆਏ ਹਨ। ਅਤੇ ਸਿਹਤ ਮੰਤਰਾਲੇ ਨੇ ਅੰਕੜਿਆਂ ਅਨੁਸਾਰ ਭਾਰਤ ਵਿੱਚ 1009 ਸਰਗਰਮ ਮਾਮਲਿਆਂ ਵਿੱਚੋਂ ਹਾਲ ਵਿੱਚ ਹੀ 752 ਮਾਮਲੇ ਸਾਹਮਣੇ ਆਏ ਹਨ। ਇਸ ਤੋਂ ਪਤਾ ਚੱਲਦਾ ਹੈ ਕਿ ਕਰੋਨਾ ਵਾਇਰਸ ਹੁਣ ਹੌਲੀ-ਹੌਲੀ ਤੇਜ਼ੀ ਨਾਲ ਜੋ ਭਾਰਤ ਦੇ ਹੋਰਾਂ ਰਾਜਾਂ ਵਿੱਚ ਫੈਲਣਾ ਸ਼ੁਰੂ ਹੋ ਗਿਆ ਹੈ ਅਤੇ ਇਸ ਦੇ ਨਾਲ ਹੀ ਕਰੋਨਾ ਅਜੇ ਵੀ ਪੂਰੇ ਤਰ੍ਹਾਂ ਖਤਮ ਨਹੀਂ ਹੋਇਆ ਹੈ। ਇਸ ਤੋਂ ਬਚਣ ਲਈ ਲੋਕਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ, ਲੋਕਾਂ ਨੂੰ ਸਤਰਕ ਰਹਿਣ ਦੀ ਲੋੜ ਹੈ ਅਤੇ ਇਸ ਦੇ ਨਾਲ ਹੀ ਸਿਹਤ ਵਿਭਾਗ ਵੱਲੋਂ ਬਾਰ-ਬਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਪੈਨਿਕ ਨਾ ਹੋਣ। ਇਸ ਜੋ ਟੈਸਟ ਹਨ, ਜੋ ਲੋਕਾਂ ਨੂੰ ਇਸ ਤਰ੍ਹਾਂ ਦੇ ਕੋਈ ਲੱਛਣ ਪਾਏ ਜਾਂਦੇ ਹਨ, ਉਹਨਾਂ ਨੂੰ ਲੱਗਦਾ ਹੈ ਜਿਵੇਂ ਉਹਨਾਂ ਨੂੰ ਬੁਖਾਰ ਹੈ, ਜ਼ੁਕਾਮ ਹੈ, ਖਾਂਸੀ ਹੈ, ਕੁਝ ਇਸ ਤਰ੍ਹਾਂ ਦੀ ਹੈ, ਤਾਂ ਡਾਕਟਰ ਕੋਲ ਜਾਣ ਤੇ ਆਪਣੇ ਜੋ ਕਰੋਨਾ ਦੇ ਟੈਸਟ ਜ਼ਰੂਰ ਕਰਵਾਉਣ। ਅਤੇ ਇਸ ਦੇ ਨਾਲ ਉਹਨਾਂ ਵੱਲੋਂ ਕਿਹਾ ਗਿਆ ਕਿ ਜੇ ਇਹ ਕਰੋਨਾ ਹੈ, ਇੰਨਾ ਹਾਨੀਕਾਰਕ ਨਹੀਂ ਹੈ। ਜਦੋਂ ਵੀ ਲੋਕਾਂ ਨੂੰ ਲੱਗਦਾ ਕਿ ਜਦੋਂ ਉਹ ਇਸ ਤਰ੍ਹਾਂ ਦੇ ਜ਼ੁਕਾਮ, ਖਾਂਸੀ, ਬੁਖਾਰ ਉਹਨਾਂ ਨੂੰ ਹੈ, ਤਾਂ ਉਹ ਖੁਦ ਹੀ ਆਪਣੇ ਘਰਾਂ ਵਿੱਚ ਆਈਸੋਲੇਟ ਰਹਿਣ, ਜੋ ਦਵਾਈਆਂ ਦਿੱਤੀਆਂ ਗਈਆਂ ਦਵਾਈਆਂ ਖਾਣ ਅਤੇ ਆਪਣੀ ਸਿਹਤ ਦਾ ਧਿਆਨ ਰੱਖਣ। ਅਤੇ ਇਸ ਦੇ ਨਾਲ ਕਰੋਨਾ ਵਾਇਰਸ ਨੂੰ ਹੁਣ 100 ਤੋਂ ਵੱਧ ਮਾਮਲੇ ਜੋ ਸਾਹਮਣੇ ਆ ਰਹੇ ਹਨ 1000 ਤੋਂ ਵੱਧ। ਉਸ ਤੋਂ ਬਾਅਦ ਜੋ ਜੇਕਰ ਅਸੀਂ ਸਟੇਟ ਵਾਈਜ਼ ਦੀ ਗੱਲ ਕਰੀਏ, ਅੰਕੜਿਆਂ ਦੀ ਤਾਂ ਗੱਲ ਕਰੀਏ, ਤਾਂ ਕੇਰਲ ਵਿੱਚ ਸਭ ਤੋਂ ਵੱਧ ਕਰੋਨਾ ਨੇ ਪ੍ਰਭਾਵਿਤ ਕੀਤਾ ਕਿ ਜ਼ਿਆਦਾ ਕੇਸਿਸ ਜੋ ਆ ਸਾਨੂੰ ਕੇਰਲ ਦੇ ਵਿੱਚ ਦੇਖਣ ਨੂੰ ਮਿਲ ਰਹੇ ਹਨ। ਕੇਰਲ ਵਿੱਚ ਇਸ ਵਕਤ ਕਰੋਨਾ ਦੇ 430 ਸਰਗਰਮ ਇਸ ਟਾਈਮ ਜੋ ਕਰੰਟ ਮਾਮਲੇ ਹਨ, ਉਹ ਵੇਖਣ ਨੂੰ ਮਿਲ ਰਹੇ ਹਨ। ਉਸ ਦੇ ਨਾਲ ਹੀ ਅਗਰ ਗੱਲ ਕਰੀਏ ਅਸੀਂ ਮਹਾਰਾਸ਼ਟਰ ਵਿੱਚ, ਤਾਂ ਮਹਾਰਾਸ਼ਟਰ ਵਿੱਚ ਦੂਜੇ ਨੰਬਰ ਤੇ ਆ ਰਹੇ ਇਸ ਵਕਤ ਕਰੋਨਾ ਦੇ ਮਾਮਲੇ ਮਹਾਰਾਸ਼ਟਰ ਵਿੱਚ 209 ਵਿੱਚ ਹਨ, ਦਿੱਲੀ ਵਿੱਚ 104 ਅਤੇ ਕਰਨਾਟਕ ਵਿੱਚ 47 ਸਰਗਰਮ ਮਾਮਲੇ ਸਾਹਮਣੇ ਆਏ ਹਨ, ਜੋ ਅੱਜ ਦੀ ਜੋ ਕਰੰਟ ਅੰਕੜੇ ਹਨ ਜੋ ਦੱਸੇ ਜਾ ਰਹੇ ਹਨ। ਅਤੇ ਇਸ ਦੇ ਨਾਲ ਇਹਨਾਂ ਰਾਜਾਂ ਵਿੱਚ ਸਿਹਤ ਵੱਲੋਂ ਨਿਗਰਾਨੀ ਅਤੇ ਇਲਾਜ ਦੀ ਪ੍ਰਕਿਰਿਆ ਜਾਰੀ ਕੀਤੀ ਹੈ ਤੇ ਸਿਹਤ ਵਿਭਾਗ ਬਾਰ-ਬਾਰ ਲੋਕਾਂ ਨੂੰ ਅਪੀਲ ਕਰ ਰਿਹਾ ਹੈ ਕਿ ਜੋ ਬਜ਼ੁਰਗ ਹਨ, ਬੱਚੇ ਹਨ, ਉਹਨਾਂ ਨੂੰ ਜੋ ਕਿ ਬੇਵਜ੍ਹਾ ਘਰੋਂ ਬਾਹਰ ਨਾ ਜਾਣ, ਜਿੱਥੇ ਭੀੜ ਭੜੱਕੇ ਵਾਲੀ ਜਗ੍ਹਾ ਹਨ, ਜੇ ਕਰਾਊਡਡ ਪਲੇਸ ਹਨ, ਉੱਥੇ ਨਾ ਜਾਣ ਅਤੇ ਜਦ ਵੀ ਉਹ ਬਾਜ਼ਾਰ ਜਾਂ ਕਿਧਰੇ ਜਾਂਦੇ ਹਨ ਪਾਰਟੀਆਂ ਵਿੱਚ, ਜਦ ਘਰ ਵਾਪਸ ਆਉਂਦੇ ਹਨ ਤਾਂ ਆਪਣੇ ਹੱਥ ਪੈਰ ਜ਼ਰੂਰ ਸਾਫ਼ ਰੱਖਣ। ਜੇ ਕਰਾਊਡਡ ਏਰੀਆ ਜਾਂਦੇ ਹਨ ਤਾਂ ਉੱਥੇ ਮਾਸਕ ਜ਼ਰੂਰ ਪਾ ਕੇ ਰੱਖਣ। ਅਤੇ ਇਸ ਦੇ ਨਾਲ ਹੀ ਜੋ ਜਿਨ੍ਹਾਂ ਰਾਜਾਂ ਵਿੱਚ ਹਾਲੇ ਜੋ ਕਰੋਨਾ ਤੋਂ ਪ੍ਰਭਾਵਿਤ ਨਹੀਂ ਹਨ, ਇਹਨਾਂ ਰਾਜਾਂ ਨੂੰ ਛੱਡ ਕੇ ਅਸੀਂ ਗੱਲ ਕਰੀਏ ਤੇ ਹਾਲਾਂਕਿ ਇਹ ਰਾਹਤ ਦੀ ਗੱਲ ਹੈ ਕਿ ਇਸ ਸਮੇਂ ਅੰਡੋਮਾਨ ਅਤੇ ਨਿਕੋਬਾਰ, ਅਰੁਣਾਚਲ ਪ੍ਰਦੇਸ਼, ਆਸਾਮ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਵਰਗੇ ਕਈ ਰਾਜਾਂ ਹਨ ਜਿਨ੍ਹਾਂ ਵਿੱਚ ਕੋਵਿਡ-19 ਦਾ ਕੋਈ ਵੀ ਕੇਸ ਵੇਖਣ ਨੂੰ ਹਾਲੇ ਤੱਕ ਨਹੀਂ ਮਿਲਿਆ ਹੈ। ਅਤੇ ਇਸ ਦੇ ਨਾਲ ਹੀ ਕੋਵਿਡ ਕਾਰਨ ਹੋਈਆਂ ਮੌਤਾਂ ਦੀ ਗੱਲ ਕਰੀਏ ਤਾਂ ਮਹਾਰਾਸ਼ਟਰ ਵਿੱਚ ਇਸ ਵਕਤ ਤੱਕ ਚਾਰ, ਕੇਰਲ ਵਿੱਚ ਦੋ ਅਤੇ ਕਰਨਾਟਕ ਵਿੱਚ ਇੱਕ ਮੌਤਾਂ ਹੋ ਗਈਆਂ ਨੇ। ਹਾਲਾਂਕਿ ਇਸ ਸਮੇਂ ਦੌਰਾਨ 305 ਲੋਕ ਕੋਰੋਨਾ ਤੋਂ ਠੀਕ ਵੀ ਹੋਏ ਨੇ। ਅਤੇ ਇਸ ਦੇ ਨਾਲ ਅਗਰ ਗੱਲ ਕਰੀਏ ਜਾਂ ਮਾਹਿਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਮੰਨਣਾ ਹੈ ਕਿ ਇਹ ਲਾਪਰਵਾਹੀ ਵਰਤਣ ਦਾ ਸਮਾਂ ਨਹੀਂ ਹੈ। ਬਦਲੇ ਮੌਸਮ ਅਤੇ ਤਿਉਹਾਰਾਂ ਦੇ ਮੌਸਮ ਨੂੰ ਦੇਖਦੇ ਹੋਏ ਲੋਕਾਂ ਨੂੰ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਗਈ ਹੈ। ਸਿਹਤ ਮੰਤਰਾਲੇ ਨੇ ਲੋਕਾਂ ਨੂੰ ਭੀੜ ਭੜੱਕੇ ਵਾਲੀ ਥਾਵਾਂ ਤੇ ਮਾਸਕ ਪਹਿਨਣ ਅਤੇ ਲੱਛਣ ਹੋਣ ਤੇ ਤੁਰੰਤ ਟੈਸਟ ਕਰਵਾਉਣ ਦੀ ਵੀ ਅਪੀਲ ਕੀਤੀ ਹੈ। ਦੇਸ਼ ਵਿੱਚ ਸਥਿਤੀ ਇਸ ਸਮੇਂ ਕਾਬੂ ਵਿੱਚ ਹੈ, ਪਰ ਸਿਹਤ ਵਿਭਾਗ ਲਗਾਤਾਰ ਨਿਗਰਾਨੀ ਕਰ ਰਿਹਾ ਹੈ ਅਤੇ ਸਰਕਾਰ ਆਉਣ ਵਾਲੇ ਦਿਨਾਂ ਵਿੱਚ ਟੀਕਾਕਰਨ ਅਤੇ ਨਿਗਰਾਨੀ ਨੂੰ ਹੋਰ ਸਖਤ ਬਣਾਉਣ ਦੀ ਯੋਜਨਾ ਵੀ ਬਣਾ ਰਹੀ ਹੈ। ਅਤੇ ਇਸ ਦੇ ਨਾਲ ਹੀ ਜੋ ਸਿਹਤ ਵਿਭਾਗ ਵੱਲੋਂ ਬਾਰ-ਬਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਅਨਨੈਸੈਸਰੀ ਜਾਂ ਟਰੈਵਲ ਨਾ ਕਰਨ। ਅਗਰ ਉਹਨਾਂ ਨੂੰ ਕੋਈ ਸਿੰਪਟਮ, ਜ਼ੁਕਾਮ, ਖਾਂਸੀ, ਬੁਖਾਰ, ਇਸ ਤਰ੍ਹਾਂ ਦੇ ਕੋਈ ਸਿੰਪਟਮ ਜੋ ਉਹਨਾਂ ਦੇ ਵਿੱਚ ਲੋਕਾਂ ਵਿੱਚ ਦੇਖੇ ਜਾਂਦੇ ਹਨ, ਤੁਰੰਤ ਆਪਣਾ ਡਾਕਟਰ ਕੋਲ ਜਾਣ, ਆਪਣੇ ਟੈਸਟ ਕਰਵਾਉਣ। ਅਤੇ ਬੱਚਿਆਂ ਅਤੇ ਬਜ਼ੁਰਗਾਂ ਲਈ ਜ਼ਿਆਦਾ ਅਪੀਲ ਕੀਤੀ ਗਈ ਕਿ ਇਹਨਾਂ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ, ਕਿਉਂਕਿ ਇਹਨਾਂ ਦੇ ਇਮਿਊਨ ਸਿਸਟਮ ਬਹੁਤ ਵੀਕ ਹੁੰਦੇ ਨੇ ਬਜ਼ੁਰਗਾਂ ਦੇ ਅਤੇ ਬੱਚਿਆਂ ਦੇ। ਇਸ ਲਈ ਇਹਨਾਂ ਨੂੰ ਜੋ ਅਨਨੈਸੈਸਰੀ ਘਰੋਂ ਬਾਹਰ ਨਾ ਕੱਢੋ। ਅਗਰ ਕਿਧਰੇ ਜਾਂਦੇ ਵੀ ਹੋ ਤਾਂ ਪੂਰੀ ਆਪਣੀ ਸਾਵਧਾਨੀ ਵਰਤੋ, ਹੱਥ ਧੋਵੋ, ਥੋੜੀ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ, ਮਾਸਕ ਪਾ ਕੇ ਰੱਖੋ। ਇਸ ਤਰ੍ਹਾਂ ਦੇ ਜੋ ਕਿ ਸਿਹਤ ਵਿਭਾਗ ਵੱਲੋਂ ਬਾਰ-ਬਾਰ ਅਪੀਲ ਕੀਤੀ ਜਾਏ ਤੇ ਲੋਕਾਂ ਨੂੰ ਪੈਨਿਕ ਨਾ ਹੋਣ ਲਈ ਵੀ ਕਿਹਾ ਗਿਆ। ਕਈ ਵਾਰ ਐਸਾ ਹੁੰਦਾ ਕਿ ਲੋਕ ਇਸ ਚੀਜ਼ ਨੂੰ ਵੇਖਦੇ ਹੀ ਜ਼ਿਆਦਾ ਪੈਨਿਕ ਹੋ ਜਾਂਦੇ ਅਤੇ ਇਸ ਤਰ੍ਹਾਂ ਦੇ ਘਬਰਾਹਟ ਵਾਲੇ ਇਸ ਤਰ੍ਹਾਂ ਦੇ ਮਾਮਲੇ ਵੀ ਹੋਰ ਸਾਹਮਣੇ ਆਉਣ ਲੱਗਦੇ ਹਨ। ਤੇ ਇਸੇ ਤਰ੍ਹਾਂ ਜੋ ਸਿਹਤ ਵਿਭਾਗ ਵੱਲੋਂ ਵੀ ਲੋਕਾਂ ਨੂੰ ਇਸ ਚੀਜ਼ ਲਈ ਸਤਰਕ ਅਤੇ ਸਾਵਧਾਨ ਰਹਿਣ ਦੀ ਵੀ ਜੋ ਅਪੀਲ ਕੀਤੀ ਜਾ ਰਹੀ ਹੈ, ਸਲਾਹ ਦਿੱਤੀ ਜਾ ਰਹੀ ਹੈ। ਤੇ ਇਸ ਤਰ੍ਹਾਂ ਤੁਹਾਨੂੰ ਅਸੀਂ ਵੇਖਿਆ ਜਾ ਰਿਹਾ ਕਿ ਅਗਰ ਅਸੀਂ ਕੁੱਲ ਆਂਕੜਿਆਂ ਦੀ ਅੱਜ ਦੀ ਗਿਣਤੀ ਕਰੋਨਾ ਦੀ ਗੱਲ ਕਰੀਏ ਤਾਂ ਇਸ ਵਕਤ ਤੱਕ ਕਰੋਨਾ ਦੇ 1000 ਤੋਂ ਵੱਧ ਜੋ ਕੇਸਿਸ ਵੇਖਣ ਨੂੰ ਮਿਲ ਰਹੇ ਹਨ। ਅਤੇ ਇਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮਹਾਰਾਸ਼ਟਰ ਵਿੱਚ ਕਰੋਨਾ ਦੇ ਜੋ ਲੋਕ ਪੇਸ਼ੈਂਟ ਹੈ, ਉਹਨਾਂ ਵਿੱਚੋਂ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ, ਕੇਰਲ ਵਿੱਚ ਦੋ ਲੋਕਾਂ ਦੀ ਅਤੇ ਕਰਨਾਟਕ ਵਿੱਚ ਇੱਕ ਜੋ ਕਰੋਨਾ ਵਾਇਰਸ ਨਾਲ ਗ੍ਰਸਤ ਇਨਸਾਨ ਸੀ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਇਸ ਲਈ ਲੋਕਾਂ, ਮਾਹਿਰਾਂ ਦਾ ਕਹਿਣਾ ਕਿ ਲਾਪਰਵਾਹੀ ਵਰਤਣ ਦਾ ਸਮਾਂ ਨਹੀਂ ਹੈ। ਲੋਕ ਖੁਦ ਹੀ ਕੋਸ਼ਿਸ਼ ਆਪਣੇ ਆਪ ਨੂੰ ਇਸ ਵਾਇਰਸ ਤੋਂ ਬਚਾਉਣ ਦੀ ਖੁਦ ਹੀ ਕੋਸ਼ਿਸ਼ ਕਰਨ। ਅਤੇ ਫਿਲਹਾਲ ਜੋ ਸਿਹਤ ਮੰਤਰਾਲੇ ਹੈ, ਸਿਹਤ ਵਿਭਾਗ ਹੈ, ਉਹਨਾਂ ਵੱਲੋਂ ਜੋ ਹੈ ਕਿ ਹਸਪੀਟਲ ਵਿੱਚ ਪੂਰੀ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਹਨ। ਬੈੱਡਸ ਲੈ ਕੇ, ਦਵਾਈਆਂ, ਇੰਜੈਕਸ਼ਨ, ਸਭ ਕੁਝ ਜੋ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਫਿਲਹਾਲ ਫਿਰ ਵੀ ਲੋਕਾਂ ਨੂੰ ਖੁਦ ਹੀ ਸਾਵਧਾਨ ਰਹਿਣ ਦੀ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਜੋ ਸਰਕਾਰ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਫਿਰ ਤੋਂ ਜੋ ਲੋਕਾਂ ਦੀ ਸਿਹਤ ਨੂੰ ਵੇਖਦੇ ਹੋਏ ਟੀਕਾਕਰਨ, ਇੰਜੈਕਸ਼ਨਸ ਹੋ ਗਏ ਅਤੇ ਨਿਗਰਾਨੀ ਨੂੰ ਹੋਰ ਸਖਤ ਬਣਾਉਣ ਦੀ ਜੋ ਯੋਜਨਾ ਵੀ ਬਣਾਈਆਂ ਜਾ ਰਹੀਆਂ ਹਨ। ਫਿਲਹਾਲ ਇਸ ਵਕਤ ਅਗਰ ਗੱਲ ਕਰੀਏ ਤਾਂ ਅੱਜ ਤੱਕ ਜੇ ਭਾਰਤ ਵਿੱਚੋਂ 1000 ਤੋਂ ਵੱਧ, ਯਾਨੀ 1009 ਜੋ ਕਰੋਨਾ ਦੇ ਕੇਸਿਸ ਆ ਚੁੱਕੇ ਹਨ ਤੇ ਲੋਕਾਂ ਨੂੰ ਇਸ ਵਾਇਰਸ ਤੋਂ ਦੂਰ ਰਹਿਣ ਤੇ ਸਾਵਧਾਨ ਰਹਿਣ ਦੀ ਤੇ ਸੁਚੇਤ ਰਹਿਣ ਦੀ ਵੀ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਦੇ। ਪੇਜ ਨੂੰ ਲਾਈਕ, ਕਮੈਂਟ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।